ਇਹ ਕੋ ਕਿੰਨੀ ਦੁੱਖ ਦੀ ਗੱਲ ਹੈ ਕਿ ਜਿਹੜੇ ਆਪਣੇ ਸ਼ੈਲਰ ਵੀ ਰਹਿ ਗਏ ਵਪਾਰੀ ਹੈਗੇ ਉਹ ਬਹੁਤ ਵੱਡਾ ਯੋਗਦਾਨ ਪੰਜਾਬ ਦੀ ਇਕਨੋਮੀ ਵਿੱਚ ਪਾਉਂਦੇ ਨੇ ਅੱਜ ਸਾਰੇ ਸ਼ੈਲਰ ਬੰਦ ਪਏ ਨੇ ਇਹ ਬੰਦ ਕਿਉਂ ਪਏ ਨੇ ਇਹ ਉਸ ਮੁੱਖ ਮੰਤਰੀ ਨੂੰ ਪੁੱਛਿਆ ਜਿਹੜੀ ਛੁੱਟੀ ਮਨਾਉਣ ਵਾਸਤੇ ਆਂਧਾ ਪ੍ਰਦੇਸ਼ ਬੈਠਿਆ ਹੋਇਆ ਆਪਣਾ ਵਪਾਰਸਾ ਉੱਥੇ ਕਰ ਰਿਹਾ ਹੈਗਾ ਇੱਥੇ ਲੋਕਾਂ ਦੀ ਤਕਲੀਫਾਂ ਸੁਣਨ ਦੇ ਬਜਾਏ ਇਹ ਸ਼ੈਲਰ ਨੂੰ ਜਿਹੜੀ ਉਹ ਮਿਕਸਿੰਗ ਹੁੰਦੀ ਹੈ ਜਿਹਦੇ ਵਾਸਤੇ ਇਹਨਾਂ ਨੂੰ ਨਵੰਬਰ ਦੇ ਮਹੀਨੇ 'ਚ ਅਪਲਾਈ ਕਰਕੇ ਕੇਂਦਰ ਤੋਂ ਮਨਜ਼ੂਰੀਆ ਲੈਣੀ ਹੁੰਦੀਆਂ ਨੇ ਅੱਜ ਜਨਵਰੀ ਦੇ ਆ ਕੇ ਆਪਾਂ ਅੱਬਾ ਜਨਵਰੀ ਲੰਘ ਗਿਆ ਦਸੰਬਰ ਦਾ ਮਹੀਨਾ ਲੰਘ ਗਿਆ ਅੱਧਾ ਜਨਵਰੀ ਲੰਘ ਗਿਆ 31 ਮਾਰਚ ਤਾਈਂ ਡੇਟ ਹੁੰਦੀ ਹੈ ਲੇਕਿਨ ਇਹਨੇ ਹੁਣ ਤਾਈਂ ਮਨਜ਼ੂਰੀ ਲਾਣ ਦਾ ਕੰਮ ਸ਼ੁਰੂ ਤੱਕ ਨਹੀਂ ਕੀਤਾ ਤੇ ਸਾਰੇ ਸ਼ੈਲਰ ਨਾਲ ਲੈ ਕੇ ਸਭ ਬੰਦ ਪਏ ਨੇ ਕੋਈ ਆਪਣਾ ਕੰਮ ਇਹਨਾਂ ਦਾ ਵੀ ਆਮਦਨ ਮਾਰੀ ਗਈ ਇਹਨਾਂ ਦੇ ਉੱਥੇ ਜਿਹੜੇ ਮਜ਼ਦੂਰ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵੀ ਬੇਲੇ ਬੈਠੇ ਹੋਏ ਨੇ ਤੇ ਪੰਜਾਬ ਦੇ ਹਾਲਾਤ ਕੀ ਬਣਨਗੇ ਜੇ ਮੁੱਖ ਮੰਤਰੀ ਇਤਨਾ ਇਹ ਮੁੱਖ ਮੰਤਰੀ ਇੰਨਾ ਬੋਧੀਸ਼ਾ ਫੇਰੇ ਵਾਸਤੇ ਨੇ ਵਰਤਾ ਕਿ ਇਹਨੂੰ ਪਤਾ ਹੀ ਨਹੀਂ ਅੱਲਾ ਕੱਕਾ ਹੀ ਨਹੀਂ ਪਤਾ ਕਿ ਸੂਬਾ ਕਿਵੇਂ ਚੱਲਦਾ ਹੈਗਾ ਜਿਸ ਦੇ ਕਰਕੇ ਸੂਬੇ ਦੀ ਇੰਡਸਟਰੀ ਬਾਹਰ ਭੱਜ ਰਹੀ ਹੈ ਉਹਨੇ ਸ਼ੈਲਰ ਵਾਲੇ ਵੀ ਕੀ ਕਰੇ ਇਹ ਵੀ ਸੋਚ ਨਹੀਂ ਕਿ ਵੀ ਇੱਥੇ ਸ਼ੈਲਰ ਲੰਦਾ ਪੈਦਾ ਕਿ ਕਿਤੇ ਹੋਰ ਲਈ ਜਿੱਤੇ ਸਰਕਾਰ ਨੂੰ ਸਰਕਾਰ ਚਲਾਨੀ ਆਉਂਦੀ ਹੈਗੀ ਪੰਜਾਬ ਦੇ ਲੋਕੀ ਪੰਜਾਬ ਛੱਡ ਕੇ ਭੱਜ ਰਹੇ ਨੌਜਵਾਨ ਛੱਡ ਕੇ ਭੱਜ ਰਹੇ ਨੇ ਕਿਸਾਨਾਂ ਨੂੰ ਮੌਕਾ ਨਹੀਂ ਮਿਲਦਾ ਹੈਗਾ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਸ਼ਹਿਰ ਚੰਗਾ ਪਹਲਾ ਜਿਹੜਾ ਕੰਮ ਚੱਲਦਾ ਹੈਗਾ ਕਿਉਂਕਿ ਨਲਾਇਕ ਮੁੱਖ ਮੰਤਰੀ ਜੋ ਆਹੀ ਨਹੀਂ ਪਤਾ ਕਿ ਕਿਹੜੇ ਸਮੇਂ ਕੀ ਕਰਨਾ ਕੇਜਰੀਵਾਰ ਨੂੰ ਲੈ ਕੇ ਪੰਜਾਬ ਦੇ ਉੱਤੇ ਕਰਜ਼ਾ ਚੜਾ ਕੇ ਪੰਜ ਸੂਬਿਆਂ 'ਚ ਗੇੜੇ ਲਾ ਰਿਹਾ ਥੋੜਾ ਸਮਾਂ ਪੰਜਾਬ 'ਚ ਰਹਿ ਜਾ ਤੇ ਜਦ ਪੰਜਾਬ 'ਚ ਰਹਿਣ ਦਾ ਮੌਕਾ ਮਿਲਦਾ ਜਦ ਸਾਰੇ ਸੂਬਿਆਂ ਤੋਂ ਵੋਟਾਂ ਨਹੀਂ ਪੈਂਦੀਆਂ ਹੁਣ ਇੱਥੇ ਰੁਕੇ ਆਪਣੇ ਪਿਛਲੇ ਕੰਮ ਨੂੰ ਅਪਡੇਟ ਕਰ ਤਾਂ ਹਾਂ ਆਂਧਰਾ ਪ੍ਰਦੇਸ਼ ਭੱਜਿਆ ਵਿਵਾਸਨਾ ਕਰਨ ਵਾਸਤੇ ਇਹ ਸ਼ੈਲਰ ਵਾਲੇ ਕਿਦੇ ਕੋਲ ਜਾ ਅੱਜ ਇਸ ਬੁਲਬੁਬੇ ਤੇ ਬੁਲਸ਼ਰੀਚੇ ਮੈਂ ਆਈ ਆ ਇੱਕ ਸ਼ਹੀਦ ਪਰਿਵਾਰ ਜਿਨ੍ਹਾਂ ਨੂੰ ਕੇਂਦਰ ਨੇ ਸ਼ਹੀਦ ਦਾ ਦਰਜਾ ਦਿੱਤਾ ਔਨ ਡਿਊਟੀ ਉਹਦੀ ਮੌਤ ਹੋ ਗਈ 6 ਮਹੀਨੇ ਲੱਗੇ ਮੁੱਖ ਮੰਤਰੀ ਨੂੰ ਵੀ ਅਰਜ਼ੀ ਦੇਤੀ ਐ ਐਮਐਲਏ ਵੀ ਆਇਆ ਜਦ ਉੱਤੇ ਸਲਾਮੀ ਦਿੱਤੀ ਸੀ ਤੇ ਉਹਨੂੰ ਸ਼ਹੀਦ ਦਾ ਦਰਜਾ ਹੀ ਪੰਜਾਬ ਸਰਕਾਰ ਦੇ ਕੇ ਮੰਨਦਾ ਹੋ ਹੱਕ ਨਹੀਂ ਦੇ ਰਹੀ ਮਤਲਬ ਸ਼ਹੀਦਾਂ ਦੇ ਨਾਲ ਵੀ ਮਜ਼ਾਕ ਕੱਖਪਾਤ ਕਿਹਨੂੰ ਦੇ ਦੋ ਕਿਹਨੂੰ ਨਹੀਂ ਦੇ ਦੋ ਆ ਸ਼ੈਲਰ ਵਾਲੇ ਇਹ ਵਿਚਾਰੇ ਸਰ ਦਾ ਟੋਕਰਾ ਖਾਰੇ ਨੇ ਕੱਲ ਵੀ ਮੇਰੇ ਕੋਲ ਆਈ ਸੀ ਅੱਜ ਵੀ ਮੇਰੇ ਕੋਲ ਆਏ ਨੇ ਲੇਕਿਨ ਅਪਰ ਬੋਲੀਏ ਕਿ ਜਦ ਆਂਧਰਾ ਪ੍ਰਦੇਸ਼ ਕਿਨੂ ਜਾ ਕੇ ਜਿਹਨੇ ਇੱਕ ਮੌਕਾ ਮੰਗਿਆ ਸੀ ਕੇਜਰੀਵਾਲ ਉਹਨੂੰ ਕਿੱਥੇ ਫੜੀਏ ਉਹ ਤਾਂ 4 ਦਿਨਾਂ ਦਾ ਮਹਿਮਾਨੇ ਜੇਲ੍ਹ ਜਾਊਗਾ ਲੇਕਿਨ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦਾ ਕੰਮ ਤਾਂ ਨਬੇਜ ਜਾ ਤਾਂ ਕਿ ਇਹਨਾਂ ਦਾ ਰੋਜ਼ੀ ਨਾ ਮਾਰੀ ਜਾਏ ਉਹ ਜਿਹੜੇ ਮਜ਼ਾਜਮ ਕੰਮ ਕਰਦੇ ਨੇ ਮਜ਼ਦੂਰ ਕੰਮ ਕਰ ਉਹਨਾਂ ਦੀ ਮਜ਼ਦੂਰੀ ਨਾ ਮਾਰੀ ਜਾਏ ਪਰ ਇਹ ਭਗਵੰਤ ਮਾਨ ਨੂੰ ਗੱਲਾਂ ਆਂਦੀਆਂ ਨੇ ਇਸ਼ਤਿਹਾਰ ਵੱਡੇ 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 ਫਲੈਕਸ ਲਾਏ ਨੇ ਇਹ ਮਸਲੇ ਕੌਣ ਹੱਲ ਕਰੂਗਾ ਜਿਹੜੇ ਲੋਕਾਂ ਦੇ ਮ ਮੁੱਖ ਮੰਤਰੀ ਆਮ ਆਦਮੀ ਲੋਕਾਂ ਦੇ ਵਿੱਚ ਰਹਿਣ ਵਾਲਾ ਉਹ ਕਿੱਥੇ ਅੱਜ ਆਮ ਆਦਮੀ ਜਾਵੇ ਕਿਤੇ ਕੋਲ ਜਾਵੇ ਇਹਦਾ ਜਵਾਬ ਕੌਣ ਦੇਊਗਾ ਵਿਧਾਇਕ ਜਿਹੜੇ ਪਾਸੇ ਕਾਂਗਰਸ ਐਂਜੈਂਸੀ ਬ੍ਰੋਤੀ ਤੇ ਜਿਹੜੀ ਉਹ ਨਿਭਾ ਰਹੇ ਆ ਦੂਜੇ ਪਾਸੇ ਜਿੰਦੂਤਾ ਚਲ ਰਹੇ ਕਿਵੇਂ ਮੁੱਦੇ ਕਾਈ ਜਾਣਗੇ ਇਹ ਕਾਂਗਰਸ ਪਾਰਟੀ ਦਾ ਆਮ ਆਦਮੀ ਦਾ ਦੋਗਲਾ ਚਿਹਰਾ ਲੋਕੀ ਪਹਿਚਾਨ ਜਾਣ ਇੱਕ ਪਾਸੇ ਆਪਣੇ ਆਪ ਨੂੰ ਵਿਰੋਧੀ ਧਿਰ ਕਹਿੰਦੇ ਨੇ ਦੂਜੇ ਪਾਸੇ ਗਠਜੰਬਨ ਕਰੀ ਬੈਠੇ ਨੇ ਇਹ ਲੋਕੀ ਸਮਝ ਜਾਣ ਇਹ ਝੂਠਿਆਂ ਦੀ ਰਾਜਨੀਤੀ ਕੀ ਹੈ ਝੂਠ ਮਾਰ ਕੇ ਫਰੇਬ ਕਰਕੇ ਲਾਰੇ ਲਾ ਕੇ ਕੁਰਸੀ ਤਾਈਂ ਪਹੁੰਚਦੀ ਇਹਨਾਂ ਦੀ ਰਾਜਨੀਤੀ ਹੈ ਅੱਜ ਕੇਜਰੀਵਾਲ ਤੇ راہਲ ਗਾਂਧੀ ਹੱਥ ਮਲਾਈ ਬੈਠੇ ਨੇ ਇੰਡੀਆ ਆਲਾਈਂਸ ਬਣਾਈ ਬੈਠੇ ਨੇ ਇੱਥੇ ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ ਹੈ ਰਲੇ ਮਿਲੇ ਨੇ ਸਾਰੇ ਲੁੱਟਿਆ ਉਹਨਾਂ ਨੇ ਲੁੱਟੇ ਰਹੇ ਨੇ ਵਾਦੇ ਉਹਨਾਂ ਨੇ ਨਹੀਂ ਪੂਰੇ ਕੀਤੇ ਵਾਦੇ ਆ ਨਹੀਂ ਪੂਰੇ ਕਰ ਰਹੇ ਨੇ ਅੱਜ ਪੰਜਾਬ ਨੂੰ ਜਾਗਣਾ ਚਾਹੀਦਾ ਹੈ ਆਪ ਦੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕਰੀ ਦੇ ਨਾਲ ਜੁੜਨ ਜਿਹੜੀ ਪਾਰਟੀ ਤੁਹਾਡੀ ਆਪਣੀ ਹੈ ਜਿਹੜੇ ਨੇ ਕਦੇ ਝੂਠ ਨਹੀਂ ਮੋਲਿਆ ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ ਅੱਜ ਬਾਵੇਂ ਸਰਕਾਰ ਨਹੀਂ ਵੀ ਹੈ ਅੱਜ ਵੀ ਦੋਨੋਂ ਸਾਨੂੰ ਹੀ ਪੰਡਦੇ ਨੇ ਇੱਕ ਦੂਜੇ ਬਾਰੇ ਕੁਝ ਨਹੀਂ ਕਹਿੰਦੇ ਲੇਕਿਨ ਲੋਕਾਂ ਦੇ ਵਿੱਚ ਕੌਣ ਫਿਰ ਰਿਹਾ ਹੈ ਅੱਜ ਵੀ ਅਕਾਲੀ ਦਾ ਲੋਕਾਂ ਦੇ ਵਿੱਚ ਫਿਰ ਰਹੀ ਹੈ ਜਿਨ੍ਹਾਂ ਦੇ ਕੋਲ ਖਜ਼ਾਨੇ ਨੇ ਜਿਨ੍ਹਾਂ ਦੇ ਕੋਲ ਕੁਰਸੀਆਂ ਨੇ ਤਾਕਤ ਹੈ ਜਿਨ੍ਹਾਂ ਦੀ ਸਰਕਾਰ ਹੈ ਉਹ ਲੋਕਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੇ ਨੇ ਇਸ ਦੇ ਬਾਰੇ ਲੋਕੀ ਕੁੱਛਦੇ ਜੀ ਭਾਈ ਕਿਹਨੇ ਵੀ ਸੱਤਾ ਦੀ ਸਰਕਾਰ ਦੇ ਲੋਕੀ ਸੱਤਾ ਵਿੱਚ ਤੁਹਾਨੂੰ ਲੋਕ ਮਿਲ ਲੈਣੇ ਆਪਦੇ ਦੱਸ ਰਹੇ ਨੇ ਕਿ ਕਿਵੇਂ ਚੱਲੂਗਾ ਇਹ ਨਹੀਂ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੁਹਾਡੇ ਕੋਲ ਤਾਕਤ ਹੁੰਦੀ ਹੈ ਉਹ ਵੋਟ ਦੀ ਛੋਟ ਹੁੰਦੀ ਜਿਹਦੇ ਨਾਲ ਤੁਸੀਂ ਇਹੋ ਜਿਹੀ ਸੱਟ ਮਾਰਦੇ ਹੋ ਕਿ ਤੁਸੀਂ ਉਹ ਸਰਕਾਰਾਂ ਜਾਗ ਜਾਂਦੀਆਂ ਨੇ 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚੜਾ ਕੇ ਲੁੱਟ ਕੇ ਖਾ ਕੇ ਚੁਰ ਗਈ ਸਾਨੂੰ ਕੁਝ ਨਹੀਂ ਮਿਲਿਆ 2 ਸਾਲਾਂ ਦੇ 60000 ਕਰੋੜ ਦਾ ਕਰਜ਼ਾ ਇਸ ਭਗਵੰਤ ਮਾਨ ਨੇ ਫਾੜੇ ਤਰੇ ਝਾੜਤਾ ਕੇ ਜਿਹੜੀ ਵਾਲ ਨੂੰ ਚਮਕਾਉਣਾ ਆਤਿਆ ਜੇ ਹੋਰ ਪਿਆਰੀ ਕਿੰਨਾ ਕਰਜ਼ਾ ਲਊਗਾ ਆਣ ਗਿਆ ਮੋਟਾ ਪਾਵੇਂ ਸਰਪੰਚੀ ਦੀਆਂ ਇਹਨਾਂ ਨੂੰ ਝਾੜੂ ਮਾਰ ਕੇ ਪੂਰਾ ਸਪਾਇਆ ਇਹਨਾਂ ਦਾ ਕਰ ਦਿਓ ਉਹਦੇ ਬਾਅਦ ਐਮਪੀ ਵੀ ਆ ਗਿਆ ਤੇ ਜਿਹੜਾ ਭਗਵੰਤ ਮਾਨ 2.5 ਸਾਲ ਤੋਂ ਵਿਖਿਆ ਨਹੀਂ ਤੁਹਾਡਾ ਐਮਐਲਏ ਨੇ ਵਿਖਿਆ ਮੁਕਮਾ ਉਹ ਦੱਸੂਗਾ ਜਦ ਦੱਸੂਗਾ ਇਹਦੇ ਝੂਠ ਦੀ ਜਾਲ ਦੇ ਮਤ ਫਸ ਜਾਣਾ ਹੱਥ ਬਨ ਕੇ ਬੇਨਤੀ ਹੈ ਅੱਗੇ ਬਹੁਤ ਵੱਡੀ ਗਲਤੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਬਲਕਿ ਇਹਦੇ ਝੂਠਾ ਦਾ ਇਹ ਤੋਂ ਬਦਲਾ ਲੈਣਾ ਇਹੋ ਜੀ ਵੋਟ ਦੀ ਛੋਟ ਮਾਰਨਾ ਇਹੋ ਜੀ ਸੱਟ ਮਾਰਨਾ ਕਿ ਸੁੱਤਾ ਭਗਵੰਤ ਮਾਨ ਕੇਜਰੀਵਾਲ ਜਾਗ ਜਾਣ ਤੇ ਨਹੀਂ ਆਜਾਂ ਤੇ ਆਪਣੇ ਕੀਤੇ ਵਾਦੇ ਪੂਰੇ ਕਰਨ ਲੋਕਾਂ ਦੇ ਵਿੱਚ ਆਜਾਂ ਕੱਲੇ ਗੱਲਾਂ 'ਚ ਨਹੀਂ ਹਕੀਕਤ ਚ ਵੀ ਭਾਈ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਕਾਂਗਰਸ ਸਮਝੌਤਾ ਕਰਕੇ ਲੜ ਰਹੀ ਆ ਅਕਾਲੀ ਦਲ ਇਹਨਾਂ ਨੂੰ ਕਤਮ ਦੇ ਲਈ ਕਿਸੇ ਨਾਲ ਸਮਝੌਤਾ ਕਰ ਸਕਦਾ ਨਾ ਆਵੇ ਦਿਨਾਂ ਦੂਰ ਸਭਾ ਤੇ ਦੇਖੋ ਅਕਾਲੀ ਦਲ ਸੱਤਾ ਤੇ ਰਾਜ ਵਾਸਤੇ ਨਹੀਂ ਸੇਵਾ ਵਾਸਤੇ ਹੈ ਤੇ ਉਹ ਸ਼ਹੀਦਾਂ ਦੀ ਜਥੇਬੰਦੀ ਹੈ ਜਿਹੜੇ ਬਾਦਲ ਸਾਹਿਬ ਵਰਗਿਆਂ ਨੇ 18 ਸਾਲ ਕੈਦਾਂ ਕੱਟੀਆਂ ਕਿਉਂਕਿ ਕੋਈ ਕਤਲ ਜਾਂ ਗੁਨਾਹ ਨਹੀਂ ਕੀਤਾ ਸੀ ਪੰਜਾਬ ਦੀ ਹੱਕਾਂ ਦੀ ਰਾਖੀ ਵਾਸਤੇ ਆਪਣੀ ਪਾਣੀਆਂ ਦੀ ਰਾਖੀ ਆਪਣੇ ਰਾਜਧਾਨੀ ਦੀ ਰਾਖੀ ਆਪਣੇ ਪੰਜਾਬ ਦੇ ਹੱਕਾਂ ਦੀ ਅੱਜ ਹਰੇਕ ਦੇ ਨਾਲ ਸਮਝੌਤਾ ਕੀਤਾ ਜਾ ਰਿਹਾ ਅਕਾਲੀ ਦਲ ਉਹਦੇ ਨਾਲ ਇਹ ਸਮਝੌਤਾ ਕਰੂਗਾ ਜਿਹੜਾ ਪੰਜਾਬ ਦੇ ਹੱਕ ਨੂੰ ਦੇਊਗਾ ਜਿਹੜੇ ਸਾਡੇ ਹੱਕ ਮਾਰ ਗਏ ਸਾਨੂੰ ਕੋਈ ਸਮਝੌਤੇ ਦੀ ਲੋੜ ਨਹੀਂ ਸਾਡਾ ਸਮਝੌਤਾ ਪੰਜਾਬ ਦੇ ਲੋਕਾਂ ਦੇ ਨਾਲ ਹੈ ਅਸੀਂ ਦਿੱਲੀੋਂ ਨਹੀਂ ਚੱਲਦੇ ਕੋਈ ਦਿੱਲੀ ਦੀ ਹਕੂਮਤ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਚਲਾ ਸਕਦੀ ਇਹ ਤਿੰਨੋਂ ਪਾਰਟੀਆਂ ਮੈਨੂੰ ਦੱਸ ਦੇ ਜੇ ਭਗਵੰਤ ਮਾਨ ਕੇਜਰੀਵਾਲ ਦੇ ਕلام ਖੜ ਸਕਦਾ ਹੈਗਾ ਸਾਡਾ ਪਾਣੀ ਕੇਜਰੀਵਾਲ ਕਹਿੰਦਾ ਹਰਿਆਣਾ ਨੂੰ ਜਾਊਗਾ ਦਿੱਲੀ ਨੂੰ ਜਾ ਭਗਵੰਤ ਮਾਨ ਨੂੰ ਨਹੀਂ ਖੋਲ ਸਕਦਾ ਕਿਉਂਕਿ ਕੁਰਸੀ ਪਿਆਰੀ ਹੈ ਅੱਜ ਕਾਂਗਰਸ ਪਾਰਟੀ ਜੋ ਕੋਈ ਤਸ਼ੱਦਦ ਕਾਂਗਰਸ ਪਾਰਟੀ ਨੇ ਕੀਤਾ ਆਪਾ ਤੱਕ ਸਾਡੇ ਉੱਤੇ ਹਮਲੇ ਕਤਲੇਆ ਜੋ ਕੁਛ ਉਹਨਾਂ ਨੇ ਕੀਤਾ ਕਿਸੇ ਦੀ ਕਿਸੇ ਦੀ ਜੁਰਤ ਹੋਈ ਕਿ ਬੋਲਦਾ ਇਹ ਗਾਲੀ ਪਰਿਵਾਰ ਦੇ ਖਿਲਾਫ ਅੱਜ ਬੰਦੀ ਸਿੱਖਾ ਦੀ ਗੱਲ ਪੰਚਾਇਤ ਉੱਥੇ ਪਾਰਲੀਮੈਂਟ ਚ ਕੌਣ ਚੱਕਦਾ ਹੈ 8 ਮੈਂਬਰ ਕਾਂਗਰਸ ਦੇ 9 ਮੈਂਬਰ ਆਮ ਆਦਮੀ ਕੋਈ ਬੋਲਦਾ ਨਾ ਤਾਂ ਸਾਲੇ ਮੁਤੱਲ ਕਾਲੀਦਲ ਬੋਲਦਾ ਹੈਗਾ ਇਹ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਹਿਚਾਨ ਹੈ ਬਾਬੇ ਨਾਨਕ ਦੀ ਤਕੜੀ ਹੈ ਜਿੰਨਾ ਤੱਕ ਲੋਕੀ ਇਸ ਤਕੜੀ ਨੂੰ ਕਰਨਗੇ ਉਨ੍ਹਾਂ ਤਗੜਾ ਹੋ ਕੇ ਪੰਜਾਬ ਦੇ ਲੋਕਾਂ ਦੀ ਅਸੀਂ ਆਵਾਜ਼ ਚੁੱਕ ਸਕਾਂਗੇ ਇਹਨਾਂ ਧੋਖੇਬਾਜ਼ਾਂ ਤੋਂ ਦਿੱਲੀ ਪਾਰਟੀਆਂ ਤੋਂ ਲੋਕੀ ਸੁਚੇਤ ਹੋ ਜਾਣ ਇਹਨਾਂ ਨੇ ਪੰਜਾਬ ਨੂੰ ਛੱਡਣਾ ਨਹੀਂ ਹੈ ਅੱਗੇ ਨਾਸਕਾ ਤਾਂ ਅੱਗੇ ਪਤਾ ਨਹੀਂ ਕੀ ਕਰਨਗੇ